ਪੁਰਾਣੀ ਰੁਕੀ ਹੋਈ ਘੜੀ ਤੋਂ ਗੁਜ਼ਰਿਆ ਹੋਇਆ ਸਮਾਂ ਹੀ ਪਤਾ ਲੱਗਦਾ ਹੈ। ਹਾਂਜੀ ਪਿਆਰੇ ਦੋਸਤੋ, ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਮਾਲਾ ਮਣਕੇ ਭਾਗ ਦੋ, ਜਿਹੜੀ ਕਿ ਪ੍ਰਸਿੱਧ ਲੇਖਕ ਡਾਕਟਰ ਨਰਿੰਦਰ ਸਿੰਘ ਕਪੂਰ ਜੀ ਦੀ ਲਿਖੀ ਹੋਈ ਕਿਤਾਬ ਹੈ। ਕਹਿੰਦੇ ਹਨ ਜੇ ਕਾਲੀ ਬਿੱਲੀ ਦਿਸ ਜਾਵੇ ਤਾਂ ਨੁਕਸਾਨ ਹੁੰਦਾ ਹੈ, ਪਰ ਕੀ ਨੁਕਸਾਨ ਹੁੰਦਾ ਹੈ ਨਿਰਭਰ ਕਰਦਾ ਹੈ ਕਿ ਬਿੱਲੀ ਦਿਸਦੀ ਕਿਸ ਨੂੰ ਹੈ, ਚੂਹੇ ਨੂੰ ਜਾਂ ਕੁੱਤੇ ਨੂੰ। ਕਈਆਂ ਦਾ ਰੱਬ ਵਿੱਚ ਵਿਸ਼ਵਾਸ ਨਹੀਂ ਹੁੰਦਾ, ਪਰ ਰੱਬ ਦਾ ਉਹਨਾਂ ਵਿੱਚ ਹੁੰਦਾ ਹੈ। ਜਿਵੇਂ ਸਾਨੂੰ ਕਿਸੇ ਦੀਆਂ ਸਾਰੀਆਂ ਅਸਫਲਤਾਵਾਂ ਦਾ ਪਤਾ ਨਹੀਂ ਲੱਗਦਾ, ਐਵੇਂ ਹੀ ਕਿਸੇ ਨੂੰ ਸਾਡੀਆਂ ਸਾਰੀਆਂ ਹਾਰਾਂ ਦੀ ਜਾਣਕਾਰੀ ਨਹੀਂ ਹੁੰਦੀ। ਆਪਣੇ ਹਿਸਾਬ ਨਾਲ ਹਰ ਕੋਈ ਠੀਕ ਹੁੰਦਾ ਹੈ, ਸਾਡੇ ਹਿਸਾਬ ਨਾਲ ਕੋਈ ਕੋਈ ਕਦੇ-ਕਦੇ ਠੀਕ ਹੁੰਦਾ ਹੈ। ਨਿਰਾਸ਼, ਮਾਯੂਸ, ਦੁਖੀ ਹੋਣਾ ਮਨੁੱਖ ਦੇ ਸੁਭਾਅ ਵਿੱਚ ਹੈ। ਪ੍ਰਸੰਨ ਹੋਣ ਦੀ ਆਦਤ ਪਾਉਣੀ ਪੈਂਦੀ ਹੈ। ਇਸਤਰੀ ਨੂੰ ਪਰਿਵਾਰ ਦੀ, ਬੱਚਿਆਂ ਨੂੰ ਪਿਆਰ ਦੀ, ਜਵਾਨਾਂ ਨੂੰ ਅਧਿਕਾਰ ਦੀ ਅਤੇ ਬਜ਼ੁਰਗਾਂ ਨੂੰ ਸਤਿਕਾਰ ਦੀ ਲੋੜ ਹੁੰਦੀ ਹੈ। ਪੱਤਰਕਾਰੀ ਸਮਾਜ ਦੀ ਚਲੰਤ ਆਰਜ਼ੀ ਸੋਚ ਨੂੰ ਪੇਸ਼ ਕਰਦੀ ਹੈ। ਸਮਾਜ ਦੀ ਹੰਢਣਸਾਰ ਸੋਚ ਨੂੰ ਸਾਹਿਤ ਪੇਸ਼ ਕਰਦਾ ਹੈ। ਧਾਰਮਿਕ ਗ੍ਰੰਥ ਸਦੀਵੀ ਸੋਚ ਨੂੰ ਪੇਸ਼ ਕਰਨ ਦਾ ਦਾਅਵਾ ਕਰਦੇ ਹਨ। ਅਸਪਸ਼ਟ ਸੋਚ ਵਾਲੇ ਲੋਕ ਤੇਜ਼ ਅਤੇ ਉੱਚਾ ਬੋਲਦੇ ਹਨ। ਸੋਚਣ, ਵਿਸ਼ਲੇਸ਼ਣ ਕਰਨ, ਅਤੀਤ ਨੂੰ ਵਰਤਮਾਨ ਦੇ ਸੰਦਰਭ ਵਿੱਚ ਸਮਝਣ ਤੋਂ ਬਿਨਾਂ ਭਵਿੱਖ ਬਾਰੇ ਵਿਉਂਤਬੰਦੀ ਨਹੀਂ ਕੀਤੀ ਜਾ ਸਕਦੀ। ਦੀਵਾਲੀ ਲੰਘਣ ਉਪਰੰਤ ਵਜਾਏ ਪਟਾਖੇ ਮੂਰਖਤਾ ਦਾ ਸਬੂਤ ਹੁੰਦੇ ਹਨ। ਅੱਖਾਂ ਬੰਨ੍ਹ ਕੇ ਭੋਜਨ ਖਾਧਾ ਮਾਣਿਆ ਨਹੀਂ ਜਾ ਸਕਦਾ, ਖਾਣ ਸਮੇਂ ਭੋਜਨ ਨੂੰ ਵੇਖਣਾ ਜ਼ਰੂਰੀ ਹੁੰਦਾ ਹੈ। ਕੇਵਲ ਪੈਂਤੀ ਪ੍ਰਤੀਸ਼ਤ ਨੰਬਰ ਲੈ ਕੇ ਪਾਸ ਹੋਣ ਵਾਲੇ ਵਿਦਿਆਰਥੀ ਪੈਂਹਠ ਪ੍ਰਤੀਸ਼ਤ ਭੀੜ ਦਾ ਭਾਗ ਬਣਦੇ ਹਨ। ਪਰੇਸ਼ਾਨੀ ਦਾ ਕਾਰਨ ਅਤੀਤ ਦਾ ਪਛਤਾਵਾ ਜਾਂ ਭਵਿੱਖ ਦਾ ਡਰ ਹੁੰਦਾ ਹੈ। ਜੇ ਸਰੀਰ ਵਿੱਚ ਤਕਲੀਫ ਹੈ ਤਾਂ ਮਨ ਵੀ ਪੀੜਤ ਹੋਵੇਗਾ। ਲੋਕਾਂ ਨਾਲੋਂ ਟੁੱਟਿਆ ਹਾਕਮ ਜ਼ਾਲਮ ਹੀ ਹੋ ਸਕਦਾ ਹੈ। ਤੈਰਿਆ ਉੱਥੇ ਹੀ ਜਾ ਸਕਦਾ ਹੈ ਜਿੱਥੇ ਡੁੱਬਣ ਜਿਤਨਾ ਪਾਣੀ ਹੋਵੇ। ਔਖਾ ਪੜ੍ਹਾਉਣਾ ਬੜਾ ਸੌਖਾ ਹੁੰਦਾ ਹੈ, ਸੌਖਾ ਪੜ੍ਹਾਉਣਾ ਬੜਾ ਮੁਸ਼ਕਲ ਹੁੰਦਾ ਹੈ। ਚੰਗਾ ਅਧਿਆਪਕ ਸੌਖਾ ਪੜ੍ਹਾਉਂਦਾ ਹੈ, ਉਸ ਕੋਲ ਸਾਰੀਆਂ ਮੁਸ਼ਕਲਾਂ ਦੇ ਜਿੰਦਿਆਂ ਦੀਆਂ ਕੁੰਜੀਆਂ ਹੁੰਦੀਆਂ ਹਨ। ਭਾਰਤੀ ਰਾਜਨੀਤਿਕ ਚਿੰਤਨ ਚਾਣਕਿਆ ਤੋਂ ਅੱਗੇ ਨਹੀਂ ਗਿਆ। ਯਤਨਾਂ ਦੇ ਸਿੱਟੇ ਹਮੇਸ਼ਾ ਯੋਗਤਾ ਦੇ ਅਨੁਪਾਤ ਵਿੱਚ ਨਿਕਲਦੇ ਹਨ। ਕੰਧ ਉੱਤੇ ਸਭ ਤੋਂ ਸੋਹਣਾ ਚਿੱਤਰ ਖਿੜਕੀ ਹੁੰਦੀ ਹੈ। ਗਿਆਨ ਹੋ ਜਾਣ ਉਪਰੰਤ ਬੁੱਧ ਮਹਿਲ ਵਾਪਸ ਜਾ ਸਕਦਾ ਸੀ, ਪਰ ਨਹੀਂ ਗਿਆ, ਕਿਉਂਕਿ ਮੁੱਲਵਾਨ ਅਤੇ ਮੁੱਲਹੀਣ ਦਾ ਗਿਆਨ ਹੋ ਗਿਆ ਸੀ। ਵਿਉਂਤੋ ਜਿਤਨਾ ਮਰਜ਼ੀ, ਖਰਚ ਵੀ ਜਿਤਨਾ ਮਰਜ਼ੀ ਕਰੋ, ਵੱਡੀਆਂ ਖੁਸ਼ੀਆਂ ਨਿੱਕੀਆਂ-ਨਿੱਕੀਆਂ ਚੀਜ਼ਾਂ ਤੋਂ ਮਿਲਦੀਆਂ ਹਨ। ਜਿਸ ਦੀ ਨਵੇਂ ਵਿੱਚ ਦਿਲਚਸਪੀ ਮੁੱਕ ਜਾਂਦੀ ਹੈ, ਉਹ ਭਾਵੇਂ ਵੀਹ ਦਾ ਹੋਵੇ, ਭਾਵੇਂ ਪੰਜਾਹ ਦਾ, ਉਹ ਬੁੱਢਾ ਅਖਵਾਉਂਦਾ ਹੈ। ਭਾਰਤ ਵਿੱਚ ਆਪਣਾ ਜ਼ੋਰ ਮੈਂ ਨੂੰ ਨਕਾਰਨ, ਭੰਡਣ, ਕੁਚਲਣ, ਦਬਾਉਣ ਵਿੱਚ ਲਾਉਂਦੇ ਰਹਿਣ ਕਾਰਨ ਸਾਡੇ ਵਿੱਚ ਸਵੈ ਵਿਸ਼ਵਾਸ ਉਸਰਿਆ ਹੀ ਨਹੀਂ। ਬਹੁਤੇ ਲੋਕ ਆਪ ਸੋਚਣ ਤੋਂ ਬਚਣ ਵਾਸਤੇ ਕਿਸੇ ਸਿਧਾਂਤ ਜਾਂ ਵਿਚਾਰਧਾਰਾ ਨੂੰ ਅਪਣਾ ਲੈਂਦੇ ਹਨ। ਬਜ਼ੁਰਗ ਉਹਨਾਂ ਦਰੱਖਤਾਂ ਵਰਗੇ ਹੁੰਦੇ ਹਨ ਜਿਨ੍ਹਾਂ ਤੋਂ ਫਲ ਤਾਂ ਭਾਵੇਂ ਨਹੀਂ ਮਿਲਦੇ, ਪਰ ਸੁਖਾਵੀਂ ਛਾਂ ਬੜੀ ਮਿਲਦੀ ਹੈ।